ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਐਂਟਰਟੇਨਮੈਂਟ ਲਵਰਸ ਦਾ ਇਸ ਪ੍ਰੋਗਰਾਮ ਗਲੈਮਰ ਗੌਸਿਪ ਦੇ ਵਿੱਚ। ਮੈਂ ਤੁਹਾਡੀ ਹੋਸਟ ਤੇ ਦੋਸਤ ਮੁਸਕਾਨ। ਅੱਜ ਦੇ ਐਪੀਸੋਡ ਦੇ ਵਿੱਚ ਕੰਟਰੋਵਰਸੀ ਵੀ ਹੈ, ਖੁਸ਼ਖਬਰੀ ਵੀ ਹੈ। ਕੀ ਹੈ ਕੰਟਰੋਵਰਸੀ ਤੇ ਖੁਸ਼ਖਬਰੀ? ਆਓ ਜਾਣਨ ਦੇ ਲਈ ਦੇਖਦੇ ਹਾਂ ਅੱਜ ਐਂਟਰਟੇਨਮੈਂਟ ਦੇ ਗਲਿਆਰਿਆਂ ਦੇ ਵਿੱਚ ਖਾਸ ਕੀ ਕੀ ਰਿਹਾ। ਅੱਜ ਦੇ ਸ਼ੋਅ ਦੇ ਵਿੱਚ ਗੱਲ ਕਰਾਂਗੇ ਗੌਹਰ ਖ਼ਾਨ ਨੇ ਕੀਤੀ ਹੈ ਇੱਕ ਖੁਸ਼ਖਬਰੀ ਸਾਂਝਾ, ਫਿਰ ਗੱਲ ਕਰਾਂਗੇ ਡੀਡੀਐਲਜੇ ਦੀ ਰਾਜ-ਸਿਮਰਨ ਦੀ ਜੋੜੀ ਹੁਣ ਲੰਡਨ ਦੇ ਵਿੱਚ ਵੀ ਹੋਵੇਗੀ ਅਮਰ, ਤੇ ਅਖੀਰ ਦੇ ਵਿੱਚ ਗੱਲ ਕਰਾਂਗੇ ਬਿਗ ਬੋਸ ਨੂੰ ਲੈ ਕੇ ਕਾਮੇਡੀਅਨ ਕੁਨਾਲ ਕਾਮਰਾ ਨੇ ਦਿੱਤਾ ਵੱਡਾ ਬਿਆਨ। ਬਾਲੀਵੁੱਡ ਦੀ ਗਲੈਮ ਡੋਲ ਅਤੇ ਬਿਗ ਬੋਸ ਵਿਨਰ ਗੌਹਰ ਖ਼ਾਨ ਨੇ ਇਸ ਵਾਰ ਫੇਰ ਤੋਂ ਇੱਕ ਖੁਸ਼ਖਬਰੀ ਸਾਂਝੀ ਕੀਤੀ ਹੈ ਤੇ ਇਸ ਵਾਰ ਵੀ ਇੰਟਰਨੈਟ ਤੇ ਬਜ਼ ਮਚ ਗਿਆ। ਕੀ ਹੈ ਉਹ ਖੁਸ਼ਖਬਰੀ? ਦਰਅਸਲ ਉਹਨਾਂ ਨੇ ਆਪਣੇ ਪਤੀ ਜ਼ੈਦ ਦਰਬਾਰ ਦੇ ਨਾਲ ਇੰਸਟਾਗ੍ਰਾਮ ਤੇ ਇੱਕ ਪਿਆਰੀ ਜਿਹੀ ਵੀਡੀਓ ਸਾਂਝੀ ਕੀਤੀ ਹੈ ਤੇ ਉਸ ਨੂੰ ਇੱਕ ਸੋਹਣਾ ਜਿਹਾ ਕੈਪਸ਼ਨ ਦੇ ਕੇ ਲਿਖਿਆ ਹੈ ਕਿ ਤੁਹਾਡੀਆਂ ਦੁਆਵਾਂ ਅਤੇ ਪਿਆਰ ਦੀ ਲੋੜ ਹੈ। ਦਰਅਸਲ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਆਪਣੇ ਪਤੀ ਜ਼ੈਦ ਦਰਬਾਰ ਦੇ ਨਾਲ ਇੱਕ ਕਿਊਟ ਜਿਹੀ ਵੀਡੀਓ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਦੋਵੇਂ ਖੁਸ਼ੀ ਦੇ ਨਾਲ ਇਹ ਐਲਾਨ ਕਰਦੇ ਨਜ਼ਰ ਆ ਰਹੇ ਨੇ ਕਿ ਉਹ ਜਲਦ ਹੀ ਫੇਰ ਤੋਂ ਮਾਤਾ-ਪਿਤਾ ਬਣਨ ਜਾ ਰਹੇ ਨੇ। ਗੌਹਰ ਅਤੇ ਜ਼ੈਦ ਦਾ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਉਹਨਾਂ ਦੇ ਫੈਨਸ ਦੇ ਨਾਲ-ਨਾਲ ਬਾਲੀਵੁੱਡ ਦੀਆਂ ਕਈ ਮਸ਼ਹੂਰ ਹਸਤੀਆਂ ਵੀ ਉਹਨਾਂ ਨੂੰ ਵਧਾਈਆਂ ਦਿੰਦੀਆਂ ਨਜ਼ਰ ਆ ਰਹੀਆਂ ਨੇ। ਭਾਰਤੀ ਸਿੰਘ, ਅਨੀਤਾ ਹਸਨੰਦਾਨੀ ਅਤੇ ਵਿਸ਼ਾਲ ਦਦਲਾਨੀ ਵਰਗੇ ਵੱਡੇ ਨਾਵਾਂ ਨੇ ਵੀ ਇਸ ਖੁਸ਼ਖਬਰੀ ਤੇ ਜੋੜੇ ਨੂੰ ਵਧਾਈ ਦਿੱਤੀ ਹੈ। ਗੌਹਰ ਖ਼ਾਨ ਅਤੇ ਜ਼ੈਦ ਦਾ ਵਿਆਹ ਪੱਚੀ ਦਸੰਬਰ ਦੋ ਹਜ਼ਾਰ ਵੀਹ ਦੇ ਵਿੱਚ ਹੋਇਆ ਸੀ ਅਤੇ ਇਹ ਵਿਆਹ ਉਸ ਸਮੇਂ ਗੌਹਰ ਅਤੇ ਜ਼ੈਦ ਦੀ ਜਿਹੜੀ ਉਮਰ ਹੈ, ਉਮਰ ਦੇ ਵਿੱਚ ਬਾਰਾਂ ਸਾਲ ਦਾ ਏਜ ਗੈਪ ਸੀ, ਜਿਸ ਕਾਰਨ ਸੁਰਖੀਆਂ ਦੇ ਵਿੱਚ ਰਿਹਾ। ਖੈਰ ਸੱਚ ਕਹਾਂ ਤਾਂ ਇਹ ਜੋੜਾ ਹਮੇਸ਼ਾ ਹੀ ਸੋਸ਼ਲ ਮੀਡੀਆ ਦਾ ਡਾਰਲਿੰਗ ਰਿਹਾ ਤੇ ਹੁਣ ਇਹ ਖੁਸ਼ਖਬਰੀ ਨੇ ਉਹਨਾਂ ਦੇ ਫੈਨਸ ਦਾ ਦਿਲ ਜਿੱਤ ਲਿਆ। ਹੁਣ ਗੱਲ ਕਰੀਏ ਹਿੰਦੀ ਸਿਨੇਮਾ ਦੀ ਸਭ ਤੋਂ ਕਲਾਸਿਕ ਫਿਲਮ ਡੀਡੀਐਲਜੇ, ਜੋ ਆਪਣੇ ਸਮੇਂ ਦੇ ਰੋਮਾਂਸ ਦੇ ਲਈ ਜਾਣੀ ਜਾਂਦੀ ਹੈ। ਦਿਲਵਾਲੇ ਦੁਲਹਨੀਆ ਲੈ ਜਾਏਂਗੇ ਉਹ ਫਿਲਮ ਜਿਸ ਨੇ ਇਸ਼ਕ ਨੂੰ ਸਿਖਾਇਆ ਕਿ ਟ੍ਰੇਨ ਚੜ੍ਹਨ ਦਾ, ਟ੍ਰੇਨ ਫੜਨ ਦਾ ਮਤਲਬ ਕੀ ਹੈ। ਹੁਣ ਇਸ ਕਲਾਸਿਕ ਲਵ ਸਟੋਰੀ ਨੂੰ ਆਲ ਟਾਈਮ ਆਨਰ ਮਿਲਣ ਜਾ ਰਿਹਾ ਹੈ। ਦੱਸਦੇ ਕਿ ਸ਼ਾਹਰੁਖ ਖਾਨ ਅਤੇ ਕਾਜੋਲ ਦਾ Scene in the Square movie trailer ਦੇ ਵਿੱਚ ਬ੍ਰੌਂਜ ਦਾ ਬੁੱਤ ਸਥਾਪਿਤ ਕੀਤਾ ਜਾਵੇਗਾ ਤੇ ਉਹ ਵੀ ਮਸ਼ਹੂਰ ਖੇਤਾਂ ਵਾਲਾ ਆਈਕੋਨਿਕ ਪੋਜ਼। ਸ਼ਾਹਰੁਖ ਖਾਨ ਅਤੇ ਕਾਜੋਲ ਦੀ ਇਸ ਮਸ਼ਹੂਰ ਜੋੜੀ ਦੀ ਬ੍ਰੌਂਜ ਦੀ ਮੂਰਤੀ ਲੰਡਨ ਦੇ ਵਿੱਚ ਸਥਾਪਿਤ ਕੀਤੀ ਜਾਵੇਗੀ। ਤਾਂ ਇੱਕ ਮਾਣ ਵਾਲੀ ਗੱਲ ਹੈ, ਇਹ ਕੋਈ ਪਹਿਲੀ ਫਿਲਮ ਹੋਵੇਗੀ ਜਦੋਂ ਕੋਈ ਭਾਰਤੀ ਫਿਲਮ ਦੀ ਕਿਸੇ ਜੋੜੀ ਨੂੰ ਬ੍ਰਿਟੇਨ ਦੇ ਵਿੱਚ ਸਨਮਾਨ ਮਿਲੇਗਾ। ਡੀਡੀਐਲਜੇ ਸਿਰਫ ਭਾਰਤੀ ਰੋਮਾਂਸ ਦਾ ਹੀ ਨਹੀਂ, ਹੁਣ ਗਲੋਬਲ ਮੰਚ ਤੇ ਗਲੋਬਲ ਰੋਮਾਂਸ ਦਾ ਸਿੰਬਲ ਬਣਨ ਜਾ ਰਹੀ ਹੈ। ਹੁਣ ਮਨੋਰੰਜਨ ਦਾ ਸਵਾਦ ਅਧੂਰਾ ਹੈ ਜੇਕਰ ਇਸ ਦੇ ਵਿੱਚ ਥੋੜਾ ਜਿਹਾ ਵਿਵਾਦ ਨਾ ਹੋਵੇ ਅਤੇ ਕੁਨਾਲ ਕਾਮਰਾ ਇਸ ਹਫਤੇ ਦੀਆਂ ਮਸਾਲੇਦਾਰ ਖਬਰਾਂ ਲੈ ਕੇ ਆਏ ਨੇ। ਹੁਣ ਫੇਰ ਕੁਨਾਲ ਕਾਮਰਾ ਜੋ ਪਿਛਲੇ ਹਫਤੇ ਵੀ ਸੁਰਖੀਆਂ ਦੇ ਵਿੱਚ ਸੀ, ਇਸ ਹਫਤੇ ਵੀ ਸੁਰਖੀਆਂ ਦੇ ਵਿੱਚ ਨੇ। ਉਹਨਾਂ ਦਾ ਨਾਂ ਉਹਨਾਂ ਦੇ ਪਿਛਲੇ ਸ਼ੋਅ ਦੇ ਵਿੱਚ ਗਾਏ ਪੈਰੋਡੀ ਗੀਤ ਕਾਰਨ ਵਿਵਾਦਾਂ ਦੇ ਵਿੱਚ ਆ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਦੇ ਵਿਰੁੱਧ ਐਫ ਆਈ ਆਰ ਵੀ ਦਰਜ ਕੀਤੀ ਗਈ ਸੀ। ਹੁਣ ਕੁਨਾਲ ਕਾਮਰਾ ਫਿਰ ਤੋਂ ਸੁਰਖੀਆਂ ਦੇ ਵਿੱਚ ਨੇ। ਆਪਣੀ ਇੱਕ ਹੋਰ ਦਿਲਚਸਪ ਉਹਨਾਂ ਨੇ ਖਬਰ ਸਾਂਝੀ ਕੀਤੀ ਹੈ। ਕੁਨਾਲ ਕਾਮਰਾ ਦਾ ਨਾਂ ਸੁਣਦੇ ਹੀ ਯਾਦ ਆਉਂਦਾ ਹੈ ਕਾਮੇਡੀ ਅਤੇ ਵਿਵਾਦ। ਇਹ ਉਹੀ ਕਾਮੇਡੀਅਨ ਹੈ ਜਿਨ੍ਹਾਂ ਨੇ ਪਹਿਲਾਂ ਹੀ ਏਕਨਾਥ ਸ਼ਿੰਦੇ ਦੀ ਪੈਰੋਡੀ ਗੀਤ ਗਾ ਕੇ ਹੰਗਾਮਾ ਮਚਾ ਦਿੱਤਾ ਸੀ ਅਤੇ ਉਹਨਾਂ ਦਾ ਨਾਂ ਹੁਣ ਨਵਾਂ ਹੁਣ ਟਾਰਗੇਟ ਹੈ ਬਿੱਗ ਬੋਸ। ਸੁਣਨ ਦੇ ਵਿੱਚ ਆਇਆ ਕਿ ਕੁਨਾਲ ਕਾਮਰਾ ਨੂੰ ਬਿੱਗ ਬੋਸ ਦੇ ਵਿੱਚ ਆਉਣ ਦਾ ਆਫਰ ਮਿਲਿਆ। ਦਰਅਸਲ ਕੁਨਾਲ ਕਾਮਰਾ ਨੇ ਇੰਸਟਾਗ੍ਰਾਮ ਦੇ ਉੱਤੇ ਇੱਕ ਸਕਰੀਨਸ਼ਾਟ ਆਪਣੇ ਫੈਨਸ ਦੇ ਨਾਲ ਸਾਂਝਾ ਕੀਤਾ, ਜਿਸ ਦੇ ਵਿੱਚ ਇੱਕ ਕਾਸਟਿੰਗ ਡਾਇਰੈਕਟਰ ਨੂੰ ਉਹਨਾਂ ਨੂੰ ਰਿਐਲਿਟੀ ਸ਼ੋਅ ਬਿੱਗ ਬੋਸ ਦੇ ਲਈ ਅਪਰੋਚ ਕੀਤਾ ਉਸ ਡਾਇਰੈਕਟਰ ਨੇ। ਤਾਂ ਤੁਸੀਂ ਵੀ ਸੋਚ ਰਹੇ ਹੋਵੋਗੇ ਕਿ ਕੁਨਾਲ ਕਾਮਰਾ ਬਿੱਗ ਬੋਸ ਦੇ ਵਿੱਚ ਹੁਣ ਨਜ਼ਰ ਆਉਣਗੇ, ਪਰ ਕੁਨਾਲ ਕਾਮਰਾ ਨੇ ਇਸ ਤੇ ਕੀ ਜਵਾਬ ਦਿੱਤਾ ਉਹ ਤੁਹਾਨੂੰ ਦੱਸਦੇ ਹਾਂ। ਇਸ ਤੋਂ ਬਿਹਤਰ ਮੈਂ ਪਾਗਲਖਾਨੇ ਚਲਾ ਜਾਵਾਂ, ਇਹ ਕੁਨਾਲ ਕਾਮਰਾ ਨੇ ਜਵਾਬ ਦਿੱਤਾ। ਇੰਸਟਾਗ੍ਰਾਮ ਸਟੋਰੀ ਤੇ ਕਾਸਟਿੰਗ ਡਾਇਰੈਕਟਰ ਦੇ ਨਾਲ ਜਿਹੜੀ ਉਹਨਾਂ ਦੀ ਚੈਟ ਹੋਈ, ਉਸ ਦਾ ਸਕਰੀਨਸ਼ਾਟ ਉਹਨਾਂ ਨੇ ਸਾਂਝਾ ਕੀਤਾ। ਤੇ ਇਹ ਹੁਣ ਨਹੀਂ ਪਤਾ ਕਿ ਬਿੱਗ ਬੋਸ ਸੀਜ਼ਨ ਉੱਨੀ ਜਾਂ O T T ਚਾਰ ਦੇ ਲਈ ਉਹਨਾਂ ਦਾ ਇਹ ਆਫਰ ਆਇਆ। ਖੈਰ, ਕੁਨਾਲ ਕਾਮਰਾ ਦਾ ਮੂਡ ਦੇਖ ਕੇ ਲੱਗ ਰਿਹਾ ਕਿ ਉਹ ਕਿਸੇ ਵੀ ਘਰ ਦੇ ਵਿੱਚ ਲੋਕ ਹੋਣ ਦੇ ਮੂਡ ਦੇ ਵਿੱਚ ਨਹੀਂ ਹਨ। ਨਵੇਂ ਅਪਡੇਟ, ਨਵੀਆਂ ਗੱਪਾਂ ਤੇ ਹੋਰ ਵੀ ਮਸਾਲਾ। ਫੇਰ ਕੱਲ ਮਿਲਾਂਗੇ ਦੂਜੇ ਐਪੀਸੋਡ ਦੇ ਵਿੱਚ। ਉਦੋਂ ਤੱਕ ਦੇ ਲਈ ਆਪਣੇ ਆਪ ਨੂੰ ਐਂਟਰਟੇਨ ਰੱਖੋ, ਕੂਲ ਰਹੋ, ਮਨੋਰੰਜਨ ਦੇ ਨਾਲ ਜੁੜੇ ਰਹੋ। ਫਿਰ ਮਿਲਾਂਗੇ, ਉਦੋਂ ਤੱਕ ਦੇ ਲਈ ਅਲਵਿਦਾ।